ਸ਼ੌਚਾਲਿਆ ਕਰਮਚਾਰੀ ਪਹੁੰਚੇ ਨੇ, ਐਸਸੀ ਬੀਸੀ ਮਹਾਪੰਚਾਇਤ ਤੇ ਸਾਡੇ ਆਗੂ ਸਾਹਿਬਾਨ ਸਾਰੇ ਪਹੁੰਚੇ ਨੇ ਤੇ ਬਹੁਤ ਅੱਜ ਇੱਕ ਦੁੱਖ ਨਾਲ ਦੱਸਣਾ ਪੈਂਦਾ ਹੈ ਕਿ ਕਿਵੇਂ ਗਰੀਬਾਂ ਨਾਲ ਤੇ ਅਤਿਆਚਾਰ ਹੋ ਰਿਹਾ, ਕਿਵੇਂ ਗਰੀਬ ਲੋਕ ਜਿਹੜੇ ਆ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈ, ਐਸਸੀ ਬੀਸੀ ਲੋਕਾਂ ਨਾਲ ਸੰਬੰਧਿਤ ਹੈ, ਕਿਵੇਂ ਅਤਿਆਚਾਰ ਅੱਜ ਪੰਜਾਬ ਦੀ ਪੁਲਿਸ ਕਰ ਰਹੀ ਹੈ, ਕਿਵੇਂ ਪੰਜਾਬ ਦੀ ਸਰਕਾਰ ਅਣਗੌਲਿਆ ਕਰ ਰਹੀ ਹੈ, ਜਿਹਦੀ ਇੱਕ ਤਾਜ਼ਾ ਉਦਾਹਰਨ ਹੈ। ਹਰ ਰੋਜ਼ ਸਾਡੇ ਕੋਲੇ ਅਸਲ ਕੋਈ ਨਾ ਕੋਈ ਤਾਂ ਮਸਲਾ ਹੁੰਦਾ ਹੈ ਤੇ ਕੰਪਲੇਂਟਾਂ ਦੇ ਦੀਆਂ। ਜਿਵੇਂ ਰਿਸ਼ੀ ਰਾਜ ਜੀ ਸਾਡੇ ਕੋਲੇ ਸ਼ੌਚਾਲਿਆ ਕਰਮਚਾਰੀ ਨੇ, ਇਹ ਪਹਿਲਾਂ ਤਾਂ 200 ਬੰਦਾ ਕੱਢਿਆ ਜਾਂਦਾ ਹੈ, ਫਿਰ ਇਹਨਾਂ ਦੀ ਸੈਲਰੀ ਜਿਹੜੀ 5-5 ਮਹੀਨੇ ਦੀ ਨਹੀਂ ਦਿੱਤੀ ਜਾਂਦੀ, ਫਿਰ ਉੱਤੋਂ ਤੀਜਾ ਰਿਸ਼ਵਤ ਲੈ ਜਾਂਦਾ ਹੈ। ਚੌਥਾ ਜਿਹੜਾ ਇਹਨਾਂ ਦੀ ਅੱਜ ਬੇਟੀ ਨਾਲ ਇੱਕ ਸ਼ੌਚਾਲਿਆ 'ਚ ਜਿਹੜੀ ਛੇੜਛਾੜ ਸੁਪਰਵਾਈਜ਼ਰ ਨੇ ਕੀਤੀ ਹੈ। ਸਨੀ ਕੁਮਾਰ ਨਾਂ ਦਾ ਸੁਪਰਵਾਈਜ਼ਰ ਹੈ ਕੋਈ, ਉਹਨੇ ਇਸ ਲੜਕੀ ਨਾਲ, ਰਿਸ਼ੀ ਰਾਜ ਦੀ ਬੇਟੀ ਨਾਲ ਛੇੜਛਾੜ ਕੀਤੀ ਹੈ। ਰਿਸ਼ੀ ਰਾਜ ਨੇ ਜਿਹੜੀ ਬੇਟੀ ਨਾਲ ਛੇੜਛਾੜ ਹੋਈ ਹੈ, ਉਹਦੀ ਪਹਿਲੇ ਫੇਸ ਥਾਣੇ 'ਚ ਇੱਕ ਕੰਪਲੇਂਟ ਲਿਖਤੀ ਦੇ ਰੱਖੀ ਹੈ, ਐਸਐਸਪੀ ਮੋਹਾਲੀ ਨੂੰ ਇੱਕ ਕੰਪਲੇਂਟ ਦੇ ਰੱਖੀ ਹੈ, ਪਰ ਅੱਜ ਇੱਕ ਹੈਂਡੀਕੈਪ ਬੰਦਾ ਆਪਣੀ ਬੇਟੀ ਦੇ ਨਿਆਂ ਇਨਸਾਫ ਲਈ ਦਰ ਦਰ ਦੀਆਂ ਠੋਕਰਾਂ ਖਾ ਰਿਹਾ, ਪੁਲਿਸ ਪ੍ਰਸ਼ਾਸਨ ਤੋਂ ਹਾੜੇ ਤਰਲੇ ਕੱਢਦਾ ਫਿਰ ਰਿਹਾ। ਜਿਵੇਂ ਸਰਕਾਰ ਕਹਿੰਦੀ ਸੀ ਗਰੀਬਾਂ ਦੀ ਸਰਕਾਰ ਹੈ, ਗਰੀਬ ਲੋਕਾਂ ਦੀ ਜਿਹੜੀ ਹੈ ਸੁਣਵਾਈ ਹੋਊਗੀ, ਪਰ ਅੱਜ ਕਿਤੇ ਵੀ ਸਰਕਾਰ ਕਿਤੇ ਗਰੀਬ ਲੋਕਾਂ ਦੀ ਸੁਣਵਾਈ ਨਹੀਂ ਕਰਦੀ ਨਜ਼ਰ ਆਉਂਦੀ। ਤੇ ਅਸੀਂ ਅੱਜ ਇਹੀ ਸਾਰਾ ਵਿਚਾਰ ਕੀਤੀ, ਮੀਟਿੰਗ ਕੀਤੀ ਸਾਰੇ ਆਗੂ ਸਾਹਿਬਾਨਾਂ ਨੇ। ਇਹਦਾ ਜੇਕਰ ਇਹਨੂੰ ਨਾ ਇਨਸਾਫ ਨਾ ਮਿਲਿਆ, ਪਹਿਲੇ ਫੇਸ ਦੇ ਐਸਐਚਓ ਨੂੰ ਅਸੀਂ ਅੱਜ ਤੁਹਾਡੇ ਰਾਹੀਂ ਇੱਕ ਮੈਸੇਜ ਵਾਰਨਿੰਗ ਦੇਣਾ ਚਾਹੁੰਦੇ ਹਾਂ। ਅਸੀਂ ਇੱਕ ਨੋਟਿਸ ਦੇ ਰਹੇ ਨੇ ਤਾਂ ਕਿ ਜੇ 16 ਤਰੀਕ ਅਸੀਂ ਰੱਖ ਰਹੇ ਹਾਂ, ਜੇ 16 ਤਰੀਕ ਵੀਰਵਾਰ ਤੱਕ ਇਹਨੂੰ ਨਾ ਇਨਸਾਫ ਮਿਲਿਆ, ਉਸ ਸਨੀ ਕੁਮਾਰ ਦੇ ਨਾ ਕੋਈ ਕਾਰਵਾਈ ਕੀਤੀ ਜਿਹਨੇ ਛੇੜਛਾੜ ਕੀਤੀ ਹੈ, ਤਾਂ 16 ਤਰੀਕ ਨੂੰ 11 ਵਜੇ ਪਹਿਲੇ ਫੇਸ ਥਾਣੇ ਦਾ ਘਿਰਾਓ ਕੀਤਾ ਜਾਵੇਗਾ, ਜਿਸ ਦੀ ਸਾਰੀ ਜ਼ਿੰਮੇਵਾਰੀ ਐਸਐਚਓ ਫੇਸ ਪਹਿਲੇ ਦੀ ਹੋਵੇਗੀ, ਐਸਐਸਪੀ ਮੋਹਾਲੀ ਦੀ ਹੋਵੇਗੀ। ਜੇ ਕੋਈ ਵੀ ਮਾੜੀ ਘਟਨਾ ਹੁੰਦੀ ਹੈ ਜਾਂ ਕਿਸੇ ਨਾਲ ਮਾੜੀ ਘਟਨਾ ਵਾਪਰਦੀ ਹੈ, ਪੂਰੇ ਪਰਿਵਾਰ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਸ਼ੌਚਾਲਿਆ ਕਰਮਚਾਰੀਆਂ ਸਾਰੇ ਜਿਹੜੇ ਇਕੱਠੇ ਹੋ ਕੇ ਪਹਿਲੇ ਫੇਸ ਥਾਣੇ ਦਾ ਘਿਰਾਓ ਕਰਨ ਜਾ ਰਹੇ ਹੈ, ਜਿਹਦਾ ਐਸਸੀ ਬੀਸੀ ਮਹਾਪੰਚਾਇਤ ਦੇ ਮੋਰਚਾ ਸਾਹਿਬਾਨ ਤੇ ਆਗੂਆਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਧ ਤੇ ਵੱਧ ਤੁਸੀਂ 16 ਤਰੀਕ ਨੂੰ ਪਹਿਲੇ ਫੇਸ ਥਾਣੇ 'ਚ 11 ਵਜੇ ਪਹੁੰਚੋ, ਤਾਂ ਕਿ ਇਸ ਗਰੀਬ ਨੂੰ ਆਪਣੀ ਬੇਟੀ ਦਾ ਇਨਸਾਫ ਨਿਆਂ ਲਈ ਵਾਰ-ਵਾਰ ਗੇੜੇ ਨਾ ਮਾਰਨੇ ਪੈਣ। ਤੇ ਜਿਵੇਂ ਦੇਸ਼ ਦਾ ਅੱਜ ਪ੍ਰਧਾਨ ਮੰਤਰੀ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਨਾਅਰੇ ਲਾ ਰਿਹਾ ਹੈ, ਕੀ ਇਸੇ ਕਰਕੇ ਬੇਟੀਆਂ ਨੂੰ ਪੜ੍ਹਾ ਰਹੇ ਨੇ ਤੇ ਬੇਟੀਆਂ ਕਰਕੇ ਜਲੀਲ ਹੋਣਾ ਪਵੇ ਮਾਂ-ਬਾਪਾਂ ਨੂੰ? ਇਹਦੀ ਤਾਜ਼ਾ ਉਦਾਹਰਨ ਹੈ। ਅਸੀਂ ਤਾਂ ਇਹੀ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੇ ਹਾਂ, ਹਫ਼ਤੇ ਦਾ ਇੱਕ ਟਾਈਮ ਦਿੰਦੇ ਹਾਂ ਪਹਿਲੇ ਫੇਸ ਥਾਣੇ ਵਾਲੇ ਨੂੰ, ਜੇਕਰ ਉਹ ਨਹੀਂ ਕਾਰਵਾਈ ਕੀਤੀ ਜਾਂਦੀ ਤਾਂ ਅਸੀਂ ਜਿਹੜੀ ਹੈ ਐਸਐਸਪੀ ਆਪਣਾ ਥਾਣੇ ਦਾ ਘਿਰਾਓ ਕਰਕੇ, ਪਹਿਲੇ ਫੇਸ ਥਾਣੇ ਦਾ ਘਿਰਾਓ ਕਰਕੇ ਵੀਰਵਾਰ ਨੂੰ 16 ਤਰੀਕ ਨੂੰ ਤਾਂ ਉਹਦਾ ਪਿੱਟ ਸਿਆਪਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
सर नमस्कार। सबसे पहले सपोर्ट करने वालों का बहुत बहुत धन्यवाद, कुमड़ा साहब का, मलोआ साहब का, जक्का वाली जी का।
और शौचालय सफाई कर्मचारी जितने भी हैं उनका सपोर्ट करने के लिए बहुत बहुत धन्यवाद। जैसा कि आपको पता है, काफ़ी समय से शौचालय वालों की, शौचालय कर्मचारियों की बहुत दुख भरी कहानी से गुजर रहे हैं। काम चला गया है, बेरोज़गार हो गए हैं। बेरोज़गार होने का मतलब है बच्चे भी अशिक्षित रह जाएंगे। जब रोज़गार नहीं होगा तो हमारे बच्चे पढ़ नहीं पाएंगे। तो इसी संदर्भ में 30 तारीख, 30 सितंबर को सुपरवाइज़र सनी कुमार ने मेरी बेटी सुनैना के साथ छेड़खानी की टॉयलेट नंबर 22 के अंदर, और वहाँ पे 10 बंदों को लेकर पहुँचा सनी कुमार। इसके खिलाफ बनती कार्रवाई जो भी होती है, हमने गुजारिश की, कंप्लेंट लेके पहुँचे फेस 1 थाना और 30 तारीख को ही कंप्लेंट करा दी, मगर आज तक ना तो कोई कार्रवाई हुई है। कार्रवाई ना होते देख 2-3 दिन के बाद एसएसपी साहब से मिले। एसएसपी साहब ने बोला ठीक है, कार्रवाई करी जाएगी। तो वहाँ से भी कोई सकारात्मक जवाब नहीं मिला। इस करके आपके थ्रू, आपके माध्यम से मैं ये जानकारी देना चाहता हूँ कि आने वाली 16 अक्टूबर को, 16 तारीख को, वीरवार को, जे अगर बेटी के साथ इंसाफ नहीं किया गया, उस दोषी सुपरवाइज़र को गिरफ्तार नहीं किया गया, तो 16 तारीख को, 16 अक्टूबर को मैं अपने परिवार सहित, बच्चों सहित, रिश्तेदारों सहित और जितने भी मेरे साथी सज्जन हैं, सबको लेकर के फेस 1 थाना मोहाली पर धरने पर बैठ जाऊंगा। जब तक मुझे इंसाफ नहीं मिलेगा, मैं वहाँ से उठने वाला नहीं हूँ। मैं बहुत दुखी मन से इस बात को बोल रहा हूँ। मैं एक हाथ से विकलांग हूँ, मेरी कोई सुन नहीं रहा है। मैं दर दर की ठोकरें मुझे खानी पड़ रही हैं।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਾਡਾ ਇਹ ਮੋਰਚਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਲੱਗਿਆ ਹੋਇਆ। ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਜਾਲੀ ਜਾਤੀ ਸਰਟੀਫਿਕੇਟ ਦਾ ਕੰਮ ਕਰ ਹੀ ਰਿਹਾ ਹੈ ਔਰ ਹੋਰ ਵੀ ਇਹ ਐਸਸੀਬੀਸੀ ਮੋਰਚੇ ਦੀ ਵੀ ਪੂਰੀ ਹਮਾਇਤ ਹੈ। ਔਰ ਸਾਡੇ ਜਿਹੜਾ ਸਮਾਜ ਹੈ, ਜਿਹੜੇ ਸਮਾਜ ਦੇ ਸਿਰ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਹ ਸਰਕਾਰ ਆਈ ਹੈ ਔਰ ਉਦੋਂ ਤੋਂ ਹੀ ਸਾਡੇ ਲੋਕਾਂ ਤੇ ਅਤਿਆਚਾਰ ਵਧਿਆ ਹੈ, ਘਟਿਆ ਕੋਈ ਨਹੀਂ ਹੈਗਾ। ਲਗਾਤਾਰ ਵਾਧਾ ਹੋ ਰਿਹਾ। ਭਗਵੰਤ ਮਾਨ ਦਾ ਜ਼ਿਲ੍ਹਾ ਹੋਵੇ, ਚੀਮਾ ਸਾਹਿਬ ਦਾ ਜ਼ਿਲ੍ਹਾ ਹੋਵੇ, ਅਤਿਆਚਾਰ ਦਿਨ ਪਰ ਦਿਨ ਲਗਾਤਾਰ ਵੱਧ ਰਿਹਾ ਆ। ਹੁਣ ਇਹਦੀ ਘਟਨਾ ਤਾਜ਼ੀ ਹੈਗੀ ਹੈ। ਸਾਡੇ ਸ਼ੌਚਾਲਿਆ ਕਰਮਚਾਰੀ ਸੀਗੇ, ਪਹਿਲਾਂ ਤਾਂ ਇਹਨਾਂ ਨੂੰ ਨੌਕਰੀ ਤੋਂ ਕੱਢਿਆ ਗਿਆ। ਨੌਕਰੀ ਦੇ ਕੱਢਣ ਨਾਲ 5 ਮਹੀਨੇ ਦੀ ਤਨਖਾਹ ਤੀ, ਉਹ ਨਹੀਂ ਦਿੱਤੀ ਗਈ। ਉਲਟਾ ਜਿਹੜੇ ਸਾਡੇ ਬੀਬੀਆਂ ਸ਼ੌਚਾਲਿਆ 'ਚ ਕੰਮ ਕਰ ਰਹੀਆਂ, ਉੱਥੇ ਉਹ ਸੁਪਰਵਾਈਜ਼ਰ ਉਹ ਸਾਡੀ ਧੀਆਂ ਭੈਣਾਂ ਨਾਲ ਅਤਿਆਚਾਰ ਕਰ ਰਹੇ ਆ। ਇੱਕ ਮਹੀਨੇ ਦੇ ਕਰੀਬ ਹੋ ਗਈ ਦਰਖਾਸਤ ਦਿੱਤੀ ਨੂੰ, ਉਸ ਬੰਦੇ ਤੇ ਕੋਈ ਕਾਰਵਾਈ ਨਹੀਂ ਹੋਈ।
SC BC reservation ਚੋਰ ਫੜੋ ਮੋਰਚਾ ਇਹਨਾਂ ਦੀ ਪੂਰੀ ਹਮਾਇਤ ਕਰਦਾ, ਪੂਰੀ ਪਿੱਠ ਤੇ ਖੜਾ। ਅਗਰ ਪ੍ਰਸ਼ਾਸਨ ਨੇ ਇਹਨਾਂ ਤੇ ਕੋਈ ਕਾਰਵਾਈ ਨਹੀਂ ਕਰੀ ਤਾਂ ਅਸੀਂ, ਜੋ ਰਿਸ਼ੀ ਜੀ ਨੇ ਦੱਸਿਆ, ਤਾਂ ਅਸੀਂ ਮੋਰਚਾ ਇਸ ਦੇ ਪਿੱਠ ਤੇ ਪੂਰਾ ਖੜਾ ਹੈ, ਅਸੀਂ ਇਹ ਕਾਰਵਾਈ ਕਰਵਾ ਕੇ ਹਟਾਂਗੇ। ਧੰਨਵਾਦ।